ਪੰਜਾਬ ਵਿੱਚ ਮੌਸਮ ਜਿਹੜਾ ਹੈ ਉਹ ਸੁਹਾਵਣਾ ਹੋ ਚੁੱਕਿਆ ਹੈ। ਤਸਵੀਰਾਂ ਦੇਖ ਸਕਦੇ ਹੋ ਇਸ ਵਕਤ ਪੰਜਾਬ ਦੇ ਵਿੱਚ। ਅਗਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਪੰਜਾਬ ਦੇ ਵਿੱਚ ਕਈ ਇਲਾਕਿਆਂ ਵਿੱਚ ਜਿਹੜਾ ਹੈ ਉਹ ਮੀਂਹ ਪੈਣ ਦਾ ਅਲਰਟ ਜਾਰੀ ਕੀਤਾ ਗਿਆ, ਤਾਂ ਦੂਸਰੇ ਪਾਸੇ ਤੇਜ਼ ਤੂਫਾਨ ਦੇ ਨਾਲ ਨਾਲ ਜਿਹੜੇ ਹੈ ਉਹ ਗੜੇਮਾਰੀ ਵੀ ਕਈ ਇਲਾਕਿਆਂ 'ਚ ਹੋ ਗਈ, ਜਿਸ ਦੇ ਵਿੱਚ ਹੁਸ਼ਿਆਰਪੁਰ, ਨੰਗਲ, ਅਨੰਦਪੁਰ ਸਾਹਿਬ, ਇਹ ਪੂਰੇ ਜਿਹੜਾ ਬੈਲਟ ਹੈ ਇੱਥੇ ਮੀਂਹ ਦੇ ਜਿਹੜੇ ਚਾਂਸ ਪੂਰੇ ਦੱਸੇ ਜਾ ਰਹੇ ਨੇ। ਇਸ ਤੋਂ ਇਲਾਵਾ ਜੇਕਰ ਕਹੀਏ ਤਾਂ ਜਿੱਥੇ ਕੁਝ ਦਿਨ ਪਹਿਲਾਂ ਲਗਾਤਾਰ ਜਿਹੜੀ ਹੈ ਉਹ ਗਰਮੀ ਵੱਧ ਰਹੀ ਸੀਗੀ, ਜਿਹੜੀ ਹੀਟ ਵੇਵ ਜਾਰੀ ਕੀਤੀ ਗਈ ਸੀਗੀ ਵੀ ਇੱਕੀ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ ਜਿਹੜੀ ਹੈ ਉਹ ਹੀਟ ਵੇਵ ਰਹੂਗੀ, ਲੋਕਾਂ ਨੂੰ ਘਰੋਂ ਬਾਹਰ ਨਿਕਲਣ ਦੀ ਜਿਹੜੀ ਅਨੁਮਤੀ ਨਹੀਂ ਦਿੱਤੀ ਗਈ ਸੀਗੀ ਵੀ ਲੋਕ ਉਸੇ ਵਕਤ ਨਿਕਲਣ ਜਦੋਂ ਕੋਈ ਕੰਮ ਹੋਵੇ। ਪਰ ਹੀਟ ਵੇਵ ਜਿਵੇਂ ਅਲਰਟ ਜਾਰੀ ਕੀਤਾ ਗਿਆ ਸੀਗਾ, ਉਸ ਤੋਂ ਬਾਅਦ ਮੌਸਮ ਦੀ ਤੁਸੀਂ ਇਸ ਵਕਤ ਤਸਵੀਰਾਂ ਦੇਖ ਸਕਦੇ ਹੋ, ਲੋਕ ਜਿਹੜੇ ਨੇ ਆਪਣੇ ਘਰੋਂ ਉਹ ਬਾਹਰ ਨਿਕਲਦੇ ਨੇ ਇਸ ਠੰਡੇ ਮੌਸਮ ਦੇ ਵਿੱਚ। ਦੇਖੋ ਮੌਸਮ ਤੇ ਜਿਹੜੀ ਸੜਕਾਂ ਨੇ ਉਹ ਮੀਂਹ ਤੋਂ ਬਾਅਦ ਕਿੰਨੀਆਂ ਕੁ, ਦੇਖੋ ਕਿੰਨਾ ਵਧੀਆ ਇਹ ਚੀਜ਼ ਲੋਕੇਸ਼ਨ ਲੱਗਦੀ ਹੈ ਵੀ ਮੀਂਹ ਤੋਂ ਬਾਅਦ ਜਿਹੜਾ ਹੈ ਮੌਸਮ ਖੁੱਲ੍ਹ ਜਾਂਦਾ ਹੈ। ਹਾਲਾਂਕਿ ਇਸ ਮੌਸਮ ਦੇ ਵਿੱਚ ਜਿਹੜੀ ਹੈ ਜਿਵੇਂ ਗਰਮੀ ਆ ਪੈਂਦੀ ਹੈ, ਗਰਮੀ ਤੋਂ ਬਹੁਤ ਵੱਡੀ ਰਾਹਤ ਮਿਲਦੀ ਹੈ। ਗਰਮੀ ਦੇ ਕਾਰਨ ਲੋਕ ਜਿਹੜੇ ਨੇ ਆਪਣੇ ਕੰਮ ਤੇ ਜਾਣ ਨੂੰ ਵੀ ਜਿਹੜੇ ਝਿਜਕਦੇ ਨੇ, ਕਿਉਂਕਿ ਗਰਮੀ ਹੈ ਜਿਹੜੀ ਉਹ ਕਿਤੇ ਨਾ ਕਿਤੇ ਤਕਲੀਫ ਵੀ ਦਿੰਦੀ ਹੈ। ਪਰ ਮੀਂਹ ਜਿਹੜਾ ਉਹ ਕਿਤੇ ਨਾ ਕਿਤੇ ਮੀਂਹ ਇੱਕ ਕੁਦਰਤੀ ਇਹ ਦੇਖੋ ਚੀਜ਼ ਹੈ ਜਿਹੜੀ ਜਿਵੇਂ ਮੀਂਹ ਪੈਂਦਾ ਹੈ ਤਾਂ ਲੋਕ ਜਿਹੜੇ ਨੇ ਖੁਸ਼ ਵੀ ਹੋ ਜਾਂਦੇ ਨੇ, ਪਲੱਸ ਇਸ ਮੀਂਹ ਦੇ ਕਾਰਨ ਲੋਕ ਜਿਹੜੇ ਨੇ ਉਹ ਕੰਮਾਂ ਨੂੰ ਵਾਪਸ ਪਹੁੰਚ ਜਾਂਦੇ, ਕਿਉਂਕਿ ਕਿਤੇ ਨਾ ਕਿਤੇ ਮੌਸਮ ਠੰਡਾ ਹੋਣਾ ਇੱਕ ਕੁਦਰਤੀ ਚੀਜ਼ ਹੈ। ਤਾਂ ਮੌਸਮ ਵਿਭਾਗ ਦੇ ਵੱਲੋਂ ਹਾਲਾਂਕਿ ਕਈ ਇਲਾਕਿਆਂ ਵਿੱਚ ਜਿਹੜਾ ਹੈ ਅਲਰਟ ਵੀ ਜਾਰੀ ਕੀਤਾ ਗਿਆ। ਆਉਣ ਵਾਲੇ ਇੱਕ ਤੋਂ ਦੋ ਦਿਨ ਜਿਹੜੇ ਨੇ ਉਹ ਔਰੇਂਜ ਔਰੇਂਜ ਤੇ ਯੈਲੋ ਅਲਰਟ ਕੀਤਾ ਗਿਆ ਹੈ, ਮਤਲਬ ਪ੍ਰਿਪੇਅਰ ਰਹਿਣ ਨੂੰ ਕਿਹਾ ਗਿਆ ਕਿ ਕੁਝ ਇਲਾਕਿਆਂ ਵਿੱਚ ਜਿਹੜਾ ਉਹ ਮੀਂਹ ਪੈ ਸਕਦਾ। ਹਾਲਾਂਕਿ ਅਗਰ ਕੱਲ੍ਹ ਦੀ ਗੱਲ ਕੀਤੀ ਜਾਵੇ, ਦੇਖੋ ਕੱਲ੍ਹ ਜਿਹੜਾ ਪੰਜਾਬ, ਹਰਿਆਣਾ, ਹਿਮਾਚਲ ਤੇ ਰਾਜਸਥਾਨ ਦੇ ਨਾਲ ਲੱਗਦੇ ਜਿਹੜੇ ਏਰੀਆ ਹੈ, ਕੱਲ੍ਹ ਰਾਤ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਸੀਗਾ ਵੀ ਇੱਕ ਜਿਹੜੇ ਮਿੱਟੀ ਵਾਲੀ ਜਿਹੜੀ ਚੀਜ਼ ਹੈ ਜਿਹੜਾ ਲਗਾਤਾਰ ਪੰਜਾਬ ਨੂੰ ਇਹ ਮੂਵ ਕਰ ਰਹੀ ਹੈ। ਹਾਲਾਂਕਿ ਰਾਤ ਜਿਹੜਾ ਹੈ ਉਹ ਮੌਸਮ ਕਾਫੀ ਬਦਲ ਗਿਆ ਸੀਗਾ, ਹਨੇਰੀ ਜਿਹੜੀ ਮਿੱਟੀ ਵਾਲੀ ਹਨੇਰੀ ਪੰਜਾਬ ਦੇ ਵਿੱਚ ਐਂਟਰ ਕੀਤੀ ਸੀਗੀ, ਲਗਾਤਾਰ ਕਹੀਏ ਤਾਂ ਕਈ ਜਗ੍ਹਾ ਤੇ ਨੁਕਸਾਨ ਵੀ ਹੋਇਆ ਇਸ ਚੀਜ਼ ਦਾ। ਪਰ ਲਗਾਤਾਰ ਮੌਸਮ ਵਿਭਾਗ ਦੇ ਵੱਲੋਂ ਪਲ ਪਲ ਜਿਹੜੀ ਅਪਡੇਟ ਦਿੱਤੀ ਜਾਂਦੀ ਹੈ, ਆਉਣ ਵਾਲੇ ਸਮੇਂ ਵਿੱਚ ਕਿੰਨੇ ਦਿਨ ਜਿਹੜਾ ਉਹ ਬਾਰਿਸ਼ ਪਊਗੀ, ਤਕਰੀਬਨ ਇੱਕ ਤੋਂ ਦੋ ਦਿਨ ਜਿਹੜੇ ਨੇ ਉਹ ਮੌਸਮ ਵਿਭਾਗ ਨੇ ਬਾਰਿਸ਼ ਦੇ ਦੱਸੇ ਹੋਏ ਨੇ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, Riyasat ਮੋਹਾਲੀ। ਪੰਜਾਬ ਵਿੱਚ ਮੌਸਮ ਜਿਹੜਾ ਹੈ ਉਹ ਸੁਹਾਵਣਾ ਹੋ ਚੁੱਕਿਆ ਹੈ। ਤਸਵੀਰਾਂ ਦੇਖ ਸਕਦੇ ਹੋ ਇਸ ਵਕਤ ਪੰਜਾਬ ਦੇ ਵਿੱਚ। ਅਗਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਪੰਜਾਬ ਦੇ ਵਿੱਚ ਕਈ ਇਲਾਕਿਆਂ ਵਿੱਚ ਜਿਹੜਾ ਹੈ ਉਹ ਮੀਂਹ ਪੈਣ ਦਾ ਅਲਰਟ ਜਾਰੀ ਕੀਤਾ ਗਿਆ, ਤਾਂ ਦੂਸਰੇ ਪਾਸੇ ਤੇਜ਼ ਤੂਫਾਨ ਦੇ ਨਾਲ ਨਾਲ ਜਿਹੜੇ ਹੈ ਉਹ ਗੜੇਮਾਰੀ ਵੀ ਕਈ ਇਲਾਕਿਆਂ 'ਚ ਹੋ ਗਈ, ਜਿਸ ਦੇ ਵਿੱਚ ਹੁਸ਼ਿਆਰਪੁਰ, ਨੰਗਲ, ਅਨੰਦਪੁਰ ਸਾਹਿਬ, ਇਹ ਪੂਰੇ ਜਿਹੜਾ ਬੈਲਟ ਹੈ ਇੱਥੇ ਮੀਂਹ ਦੇ ਜਿਹੜੇ ਚਾਂਸ ਪੂਰੇ ਦੱਸੇ ਜਾ ਰਹੇ ਨੇ। ਇਸ ਤੋਂ ਇਲਾਵਾ ਜੇਕਰ ਕਹੀਏ ਤਾਂ ਜਿੱਥੇ ਕੁਝ ਦਿਨ ਪਹਿਲਾਂ ਲਗਾਤਾਰ ਜਿਹੜੀ ਹੈ ਉਹ ਗਰਮੀ ਵੱਧ ਰਹੀ ਸੀਗੀ, ਜਿਹੜੀ ਹੀਟ ਵੇਵ ਜਾਰੀ ਕੀਤੀ ਗਈ ਸੀਗੀ ਵੀ ਇੱਕੀ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ ਜਿਹੜੀ ਹੈ ਉਹ ਹੀਟ ਵੇਵ ਰਹੂਗੀ, ਲੋਕਾਂ ਨੂੰ ਘਰੋਂ ਬਾਹਰ ਨਿਕਲਣ ਦੀ ਜਿਹੜੀ ਅਨੁਮਤੀ ਨਹੀਂ ਦਿੱਤੀ ਗਈ ਸੀਗੀ ਵੀ ਲੋਕ ਉਸੇ ਵਕਤ ਨਿਕਲਣ ਜਦੋਂ ਕੋਈ ਕੰਮ ਹੋਵੇ। ਪਰ ਹੀਟ ਵੇਵ ਜਿਵੇਂ ਅਲਰਟ ਜਾਰੀ ਕੀਤਾ ਗਿਆ ਸੀਗਾ, ਉਸ ਤੋਂ ਬਾਅਦ ਮੌਸਮ ਦੀ ਤੁਸੀਂ ਇਸ ਵਕਤ ਤਸਵੀਰਾਂ ਦੇਖ ਸਕਦੇ ਹੋ, ਲੋਕ ਜਿਹੜੇ ਨੇ ਆਪਣੇ ਘਰੋਂ ਉਹ ਬਾਹਰ ਨਿਕਲਦੇ ਨੇ ਇਸ ਠੰਡੇ ਮੌਸਮ ਦੇ ਵਿੱਚ। ਦੇਖੋ ਮੌਸਮ ਤੇ ਜਿਹੜੀ ਸੜਕਾਂ ਨੇ ਉਹ ਮੀਂਹ ਤੋਂ ਬਾਅਦ ਕਿੰਨੀਆਂ ਕੁ, ਦੇਖੋ ਕਿੰਨਾ ਵਧੀਆ ਇਹ ਚੀਜ਼ ਲੋਕੇਸ਼ਨ ਲੱਗਦੀ ਹੈ ਵੀ ਮੀਂਹ ਤੋਂ ਬਾਅਦ ਜਿਹੜਾ ਹੈ ਮੌਸਮ ਖੁੱਲ੍ਹ ਜਾਂਦਾ ਹੈ। ਹਾਲਾਂਕਿ ਇਸ ਮੌਸਮ ਦੇ ਵਿੱਚ ਜਿਹੜੀ ਹੈ ਜਿਵੇਂ ਗਰਮੀ ਆ ਪੈਂਦੀ ਹੈ, ਗਰਮੀ ਤੋਂ ਬਹੁਤ ਵੱਡੀ ਰਾਹਤ ਮਿਲਦੀ ਹੈ। ਗਰਮੀ ਦੇ ਕਾਰਨ ਲੋਕ ਜਿਹੜੇ ਨੇ ਆਪਣੇ ਕੰਮ ਤੇ ਜਾਣ ਨੂੰ ਵੀ ਜਿਹੜੇ ਝਿਜਕਦੇ ਨੇ, ਕਿਉਂਕਿ ਗਰਮੀ ਹੈ ਜਿਹੜੀ ਉਹ ਕਿਤੇ ਨਾ ਕਿਤੇ ਤਕਲੀਫ ਵੀ ਦਿੰਦੀ ਹੈ। ਪਰ ਮੀਂਹ ਜਿਹੜਾ ਉਹ ਕਿਤੇ ਨਾ ਕਿਤੇ ਮੀਂਹ ਇੱਕ ਕੁਦਰਤੀ ਇਹ ਦੇਖੋ ਚੀਜ਼ ਹੈ ਜਿਹੜੀ ਜਿਵੇਂ ਮੀਂਹ ਪੈਂਦਾ ਹੈ ਤਾਂ ਲੋਕ ਜਿਹੜੇ ਨੇ ਖੁਸ਼ ਵੀ ਹੋ ਜਾਂਦੇ ਨੇ, ਪਲੱਸ ਇਸ ਮੀਂਹ ਦੇ ਕਾਰਨ ਲੋਕ ਜਿਹੜੇ ਨੇ ਉਹ ਕੰਮਾਂ ਨੂੰ ਵਾਪਸ ਪਹੁੰਚ ਜਾਂਦੇ, ਕਿਉਂਕਿ ਕਿਤੇ ਨਾ ਕਿਤੇ ਮੌਸਮ ਠੰਡਾ ਹੋਣਾ ਇੱਕ ਕੁਦਰਤੀ ਚੀਜ਼ ਹੈ। ਤਾਂ ਮੌਸਮ ਵਿਭਾਗ ਦੇ ਵੱਲੋਂ ਹਾਲਾਂਕਿ ਕਈ ਇਲਾਕਿਆਂ ਵਿੱਚ ਜਿਹੜਾ ਅਲਰਟ ਵੀ ਜਾਰੀ ਕੀਤਾ ਗਿਆ, ਆਉਣ ਵਾਲੇ ਇੱਕ ਤੋਂ ਦੋ ਦਿਨ ਜਿਹੜੇ ਨੇ ਉਹ ਔਰੇਂਜ ਔਰੇਂਜ ਤੇ ਯੈਲੋ ਅਲਰਟ ਕੀਤਾ ਗਿਆ ਹੈ, ਮਤਲਬ ਪ੍ਰਿਪੇਅਰ ਰਹਿਣ ਨੂੰ ਕਿਹਾ ਗਿਆ ਕਿ ਕੁਝ ਇਲਾਕਿਆਂ ਵਿੱਚ ਜਿਹੜਾ ਉਹ ਮੀਂਹ ਪੈ ਸਕਦਾ। ਹਾਲਾਂਕਿ ਅਗਰ ਕੱਲ੍ਹ ਦੀ ਗੱਲ ਕੀਤੀ ਜਾਵੇ, ਦੇਖੋ ਕੱਲ੍ਹ ਜਿਹੜਾ ਪੰਜਾਬ, ਹਰਿਆਣਾ, ਹਿਮਾਚਲ ਤੇ ਰਾਜਸਥਾਨ ਦੇ ਨਾਲ ਲੱਗਦੇ ਜਿਹੜੇ ਏਰੀਆ ਹੈ, ਕੱਲ੍ਹ ਰਾਤ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਸੀਗਾ ਵੀ ਇੱਕ ਜਿਹੜੇ ਮਿੱਟੀ ਵਾਲੀ ਜਿਹੜੀ ਚੀਜ਼ ਹੈ ਜਿਹੜਾ ਲਗਾਤਾਰ ਪੰਜਾਬ ਨੂੰ ਇਹ ਮੂਵ ਕਰ ਰਹੀ ਹੈ। ਹਾਲਾਂਕਿ ਰਾਤ ਜਿਹੜਾ ਹੈ ਉਹ ਮੌਸਮ ਕਾਫੀ ਬਦਲ ਗਿਆ ਸੀਗਾ, ਹਨੇਰੀ ਜਿਹੜੀ ਮਿੱਟੀ ਵਾਲੀ ਹਨੇਰੀ ਪੰਜਾਬ ਦੇ ਵਿੱਚ ਐਂਟਰ ਕੀਤੀ ਸੀਗੀ, ਲਗਾਤਾਰ ਕਹੀਏ ਤਾਂ ਕਈ ਜਗ੍ਹਾ ਤੇ ਨੁਕਸਾਨ ਵੀ ਹੋਇਆ ਇਸ ਚੀਜ਼ ਦਾ। ਪਰ ਲਗਾਤਾਰ ਮੌਸਮ ਵਿਭਾਗ ਦੇ ਵੱਲੋਂ ਪਲ ਪਲ ਜਿਹੜੀ ਅਪਡੇਟ ਦਿੱਤੀ ਜਾਂਦੀ ਹੈ, ਆਉਣ ਵਾਲੇ ਸਮੇਂ ਵਿੱਚ ਕਿੰਨੇ ਦਿਨ ਜਿਹੜਾ ਉਹ ਬਾਰਿਸ਼ ਪਊਗੀ, ਤਕਰੀਬਨ ਇੱਕ ਤੋਂ ਦੋ ਦਿਨ ਜਿਹੜੇ ਨੇ ਉਹ ਮੌਸਮ ਵਿਭਾਗ ਨੇ ਬਾਰਿਸ਼ ਦੇ ਦੱਸੇ ਹੋਏ ਨੇ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, Riyasat, ਮੋਹਾਲੀ।